ਮਾਰਤੀ, ਮਾਰਤੀ, ਮਾਰਤੀ! ਡੋਲੀ ਦੀ ਵਿਦਾਈ ਵੇਲੇ ਕਿਸੇ ਨੇ ਲਾੜੀ ਨੂੰ ਗੋਲੀ ਮਾਰਤੀ। ਫਿਰੋਜ਼ਪੁਰ 'ਚ ਹੋਈ ਇਹ ਘਟਨਾ। ਆਖਰਕਾਰ ਕਿਵੇਂ ਹੋ ਗਈ ਇਹ ਘਟਨਾ? ਸਭ ਕੁਝ ਠੀਕ ਠਾਕ ਚੱਲ ਰਿਹਾ ਸੀ, ਵਿਆਹ ਸਮਾਗਮ ਵੀ ਭੁਗਤ ਗਿਆ ਸੀ, ਭੰਗੜੇ ਪੈ ਰਹੇ ਸੀ ਤੇ ਹੁਣ ਵੇਲਾ ਆ ਗਿਆ ਸੀ ਵਿਦਾਈ ਦਾ। ਤੇ ਜਦੋਂ ਵਿਦਾਈ ਹੋ ਰਹੀ ਸੀ ਤੇ ਡੋਲੀ ਵਾਲੀ ਗੱਡੀ ਦੇ ਵਿੱਚ ਬਹਿਣ ਦੀ ਤਿਆਰੀ ਹੋ ਰਹੀ ਸੀ, ਇਸ ਦੌਰਾਨ ਅਚਾਨਕ ਗੋਲੀ ਚੱਲਣ ਦੀ ਆਵਾਜ਼ ਸੁਣਾਈ ਦਿੱਤੀ। ਬਸ ਫਿਰ ਕੀ ਸੀ, ਇਹ ਗੋਲੀ ਲਾੜੀ ਦੇ ਜਾ ਵੱਜੀ। ਹੁਣ ਇਹ ਗੋਲੀ ਕੋਈ ਖੁਸ਼ੀ 'ਚ ਚਲਾ ਗਿਆ ਜਾਂ ਫਿਰ ਕਿਸੇ ਹੋਰ ਵਜ੍ਹਾ ਦੇ ਨਾਲ, ਪਰ ਹੱਸਦਾ ਖੇਡਦਾ ਮਾਹੌਲ ਮਾਤਮ 'ਚ ਬਦਲ ਗਿਆ। ਫਿਲਹਾਲ ਲਾੜੀ ਦੀ ਹਾਲਤ ਗੰਭੀਰ ਬਣੀ ਹੋਈ ਹੈ, ਕਿਉਂਕਿ ਦੱਸਿਆ ਜਾ ਰਿਹਾ ਹੈ ਜਿਹੜੀ ਗੋਲੀ ਹੈ ਉਸ ਦੇ ਮੱਥੇ 'ਚ ਵੱਜੀ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ। ਲਾੜੀ ਨੂੰ ਫਿਲਹਾਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਪਰ ਇਹ ਘਟਨਾ ਇੱਕ ਵੱਡਾ ਸਵਾਲ ਖੜਾ ਕਰ ਗਈ ਹੈ ਕਿ ਆਖਰਕਾਰ ਕਿਵੇਂ ਵੱਜ ਗਈ ਲਾੜੀ ਨੂੰ ਗੋਲੀ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਹੈ ਪੂਰਾ ਮਾਮਲਾ। DAINIKMAIL PUNJABI TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਹੋਇਆ ਕੀ? ਬਸ ਇਹੀ ਪੁੱਛਣਾ।
ਹੋਇਆ ਵੇਖੋ, ਸਾਨੂੰ ਤਾਂ ਅਸੀਂ ਤਾਂ ਬੈਠੇ ਰੋਟੀ ਖਾਣ ਦੇ ਅੰਦਰ, ਪਤਾ ਨਹੀਂ ਲੱਗਾ ਕੀ ਗੱਲ ਬਣੀ। ਉਹ ਜਦੋਂ ਬਾਹਰੋਂ ਆਵਾਜ਼ ਆਈ ਵੀ ਗੋਲੀ ਲੱਗ ਗਈ ਇਦਾਂ, ਤੇ ਅਸੀਂ ਫਟਾਫਟ ਲੈ ਗਏ।
ਜੀ।
ਕੋਈ ਉਹਦੇ ਵਿੱਚ ਸਾਨੂੰ ਸਮਝ ਹੀ ਨਹੀਂ ਆਈ ਇਸ ਚੀਜ਼ ਦੇ ਵਿੱਚ ਕੀ ਹੋਇਆ।
ਜੇ ਗੋਲੀ ਜਿਹਨੂੰ ਲੱਗੀ ਕੌਣ ਸੀਗੇ?
ਉਹ ਸਿਸਟਰ ਮੇਰੀ। ਹਾਂ,
ਸਿਸਟਰ ਦੇ ਤੁਹਾਡੇ। ਤੇ ਇਹ ਕੀ ਦੁਲਹਨ ਸੀਗੇ?
ਹਾਂਜੀ ਹਾਂਜੀ, ਦੁਲਹਨ ਸੀ।
ਵੱਜੀ ਕਿਵੇਂ ਭਾਜੀ, ਕੀ ਹੋਇਆ?
ਪਤਾ ਹੀ ਨਹੀਂ ਜਨਾਬ ਕੀ ਬਣਿਆ। ਹਾਂ, ਭੀੜ ਹੈਗੀ ਸੀ, ਡੋਲੀ ਤੁਰਨ ਲੱਗੇ, ਸਮਝ ਨਹੀਂ ਆਈ ਕੀ ਬਣਿਆ।
ਹੁਣ ਕੀ ਹਾਲਾਤ ਹੈ?
ਹੁਣ ਹਾਲਾਤ ਤਾਂ ਫਿਫਟੀ ਫਿਫਟੀ ਹੈ, ਤਾਂ ਹੀ ਹੁਣ ਡੀਐਮਸੀ ਰੈਫਰ ਕਰਤਾ ਨਾ।
ਡੀਐਮਸੀ
ਹਾਂ
ਮਾਮਲਾ ਸਰ ਹੋਇਆ ਤੇ ਕਿਸ ਤਰ੍ਹਾਂ ਦੀ ਹੁਣ ਕਾਰਵਾਈ ਕੀਤੀ ਜਾ ਰਹੀ?
ਇੱਥੇ ਪਿੰਡ ਖਾਈ ਹੈ ਸਾਡੇ, ਜਿੱਥੇ ਇੱਕ ਮੈਰਿਜ ਪੈਲੇਸ ਹੈ, ਉੱਥੇ ਇੱਕ ਲੜਕੀ ਦਾ ਵਿਆਹ ਸੀ ਜਿਹਦਾ ਨਾਂ ਹੈਗਾ ਬਲਜਿੰਦਰ ਕੌਰ। ਅੱਜ ਉਹਦੀ ਬਰਾਤ ਆਈ ਸੀ ਤਰਨਤਾਰਨ ਦੇ ਕੋਲੇ ਲਾਗੇ ਪਿੰਡ ਹੈ ਸਰਹਾਲੀ ਕਲਾਂ। ਜਦੋਂ ਡੋਲੀ ਤੁਰਨ ਲੱਗੀ ਤਾਂ ਉਹਦੇ ਮੱਥੇ ਦੇ ਵਿੱਚ ਗੋਲੀ ਲੱਗ ਗਈ, ਜਿਹੜਾ ਕਿ ਅਜੇ ਪਤਾ ਕਰ ਰਹੇ ਹਾਂ, ਉੱਥੋਂ ਆਇਡੈਂਟੀਫਾਈ ਕਰ ਰਹੇ ਹਾਂ ਵੀ ਕਿਵੇਂ ਲੱਗੀ ਹੈ ਤੇ ਕਿਹਦੇ ਵੱਲੋਂ ਚਲਾਈ ਗਈ ਹੈ। ਤੇ ਲੜਕੀ ਇੱਥੇ ਬਾਕੀ ਹਸਪੀਟਲ ਦਾਖਲ ਹੈ।
ਸਰ, ਡੀਐਮਸੀ ਰੈਫਰ ਤਾਂ ਕਰ ਦਿੱਤਾ ਗਿਆ ਤੇ ਕੋਈ ਸਰ ਚਲਾਉਣ ਵਾਲਾ ਕੋਈ ਸੀਸੀਟੀਵੀ ਖੰਗਾਲੀ ਜਾ ਰਹੀ ਹੈ ਜੀ ਸਰ?
ਮੌਕੇ ਤੇ ਗਏ ਸੀ ਉੱਥੇ, ਜਿੱਥੇ ਵਕੂਆ ਹੋਇਆ ਉੱਥੇ ਸੀਸੀਟੀਵੀ ਕੋਈ ਨਹੀਂ ਹੈ, ਫਿਰ ਵੀ ਆਸੇ-ਪਾਸੇ ਲੋਕਾਂ ਤੋਂ ਪਤਾ ਕੀਤਾ ਹੈਗਾ ਤੇ ਤਫਤੀਸ਼ ਜਾਰੀ ਹੈ।